ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਹੈ। ਇੱਥੋਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਰਹੇ ਤੇ ਹੁਣ Faridkot ਦੇ ਐਮਸੀ, Faridkot ਦੀ ਨਗਰ ਕੌਂਸਲ ਦੇ ਸਾਬਕਾ ਮੀਤ ਪ੍ਰਧਾਨ ਵਿਜੇ ਛਾਬੜਾ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ, ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਆਮ ਆਦਮੀ ਪਾਰਟੀ ਦੇ ਹੋ ਗਏ ਆ। ਅੰਦਰ ਸਮਾਗਮ ਚੱਲ ਰਿਹਾ, ਤੁਹਾਨੂੰ ਦਿਖਾਉਣੇ ਆ, ਲੈ ਕੇ ਚੱਲਦੇ ਆ। ਪੰਜਾਬ ਦੇ ਮੰਤਰੀ ਹਰਜੋਤ ਸਿੰਘ ਬੈਂਸ ਆਏ ਹੋਏ ਨੇ ਤੇ ਉਹਨਾਂ ਨੇ ਉਸ ਨੂੰ ਸਰੋਪਾ ਦੇਣਾ, ਉਸ ਦਾ ਮੂੰਹ ਮਿੱਠਾ ਕਰਾਉਣਾ ਤੇ ਉਸ ਤੋਂ ਬਾਅਦ ਉਹ ਕੀ ਐਲਾਨ ਕਰਦੇ ਆ, ਆਪਾਂ ਸਾਰਾ ਤੁਹਾਨੂੰ ਦਿਖਾਉਣੇ ਆ।
ਉਧਰ ਹੈ, ਹਾਂ, ਪਿੱਛੇ ਜਾਓ, ਹੋ ਜਾਓ ਮੈਂ ਪਿੱਛੇ ਮੈਂ ਮੇਰੇ ਤੋਂ ਭਾਈ ਕਰ ਦੇ।
ਐਮਸੀ ਸਾਹਿਬ ਲੰਘ ਲੈਣ ਤੋਂ ਯਾਰ।
ਐਮਸੀ।
Welcome, ਬਹੁਤ ਸਵਾਗਤ ਹੈ।
ਕਰ।
ਆਓ ਬੈਠੋ।
ਨਹੀਂ ਨਹੀਂ ਸਰ।
ਅੱਜ ਬੜੀ ਖੁਸ਼ੀ ਵਾਲੀ ਗੱਲ ਇਹ ਹੈ, ਆਪ ਸਭ ਨੂੰ ਪਤਾ ਹੈ ਕਿ ਤਕਰੀਬਨ 1.75 ਸਾਲ ਹੋ ਚੁੱਕੇ ਹੈ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ। ਹਰ ਰੋਜ਼ ਉਹਨਾਂ ਵੱਲੋਂ ਲਏ ਜਾ ਰਹੇ ਇਨਕਲਾਬੀ ਫੈਸਲੇ, ਜਿਸ ਦੇ ਨਾਲ ਪੰਜਾਬ ਦੁਬਾਰਾ ਤਰੱਕੀ ਦੀਆਂ ਲੀਹਾਂ ਤੇ, ਤੇ ਜਿਹੜੇ ਜਨਹਿੱਤ ਵਾਲੇ ਫੈਸਲੇ ਆ, ਜਿਹਦੇ ਵਿੱਚ ਚਾਹੇ ਉਹ ਕਿਸਾਨਾਂ ਲਈ ਹੋਣ, ਚਾਹੇ ਨੌਜਵਾਨਾਂ ਲਈ ਹੋਣ, ਚਾਹੇ ਵਪਾਰੀਆਂ ਲਈ ਹੋਣ, ਚਾਹੇ ਸਾਡੀਆਂ ਮਾਤਾਵਾਂ ਭੈਣਾਂ ਲਈ, ਚਾਹੇ ਸਟੂਡੈਂਟਸ ਦੇ ਲਈ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈਏ, ਸਿਹਤ ਸੁਧਾਰਾਂ ਦੀ ਗੱਲ ਕਰ ਲਈਏ, ਤੋਂ ਸਭ ਦੇ ਕਾਰਨ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਸਾਰੇ ਸ਼ਖਸ, ਰਾਜਨੀਤਿਕ, ਗੈਰ ਰਾਜਨੀਤਿਕ ਲੋਕ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਿਲ ਹੋ ਰਹੇ ਆ। ਉਸੇ ਲੜੀ ਦੇ ਤਹਿਤ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਭਰਾ ਵਿਜੇ ਕੁਮਾਰ ਛਾਬੜਾ ਜੀ, ਜੋ ਮੌਜੂਦਾ ਐਮਸੀ ਨੇ Faridkot ਦੇ, ਅਕਾਲੀ ਦਲ ਨਾਲ ਸੰਬੰਧ ਰੱਖਦੇ ਸੀ, ਅਕਾਲੀ ਦਲ ਦੇ ਮੀਤ ਪ੍ਰਧਾਨ ਵੀ ਰਹੇ ਆ ਜ਼ਿਲ੍ਹੇ ਦੇ, ਅੱਜ ਉਹ ਸਾਡੇ ਪਰਿਵਾਰ 'ਚ, ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਭਗਵੰਤ ਮਾਨ ਜੀ ਦੀ ਸੋਚ ਤੋਂ, ਉਹਨਾਂ ਦੇ ਵੱਲੋਂ ਜਿਹੜਾ ਪਿਛਲੇ 2 ਸਾਲਾਂ ਤੋਂ ਜੋ ਸਰਕਾਰ ਚੱਲ ਰਹੀ ਹੈ, ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਏ ਹੈ। ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਸਰ, ਆਉਣ ਵਾਲੇ ਦਿਨਾਂ 'ਚ ਕੁਛ ਇਸ ਤਰ੍ਹਾਂ ਦੀਆਂ ਹੋਰ ਮਿਲ ਸਕਦੀਆਂ?
ਧੰਨਵਾਦ। ਜੀ, ਬਿਲਕੁਲ। ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਆਪਣੇ ਹਲਕੇ 'ਚ ਵੀ ਪਰਸੋਂ ਮੇਰੇ ਹਲਕੇ ਦੇ ਵਿੱਚ ਵੀ ਬਹੁਤ ਸਾਰੇ ਲੋਕ, ਜਿਹਦੇ ਵਿੱਚੋਂ ਰਿਟਾਇਰਡ ਲੋਕ ਸੀਗੇ, ਇਕੱਲੇ ਰਾਜਨੀਤਿਕ ਨਹੀਂ, ਗੈਰ ਰਾਜਨੀਤਿਕ ਬਹੁਤ ਸਾਰੇ ਰਿਟਾਇਰਡ ਜਿਹੜੇ ਆ, ਉਹਨੇ ਆਪ ਇੱਕ ਫੈਸਲਾ ਲਿਆ ਤੇ ਉਹਨੇ ਕਿਹਾ ਨਹੀਂ, ਅਸੀਂ ਹੁਣ ਰਿਟਾਇਰਡ ਹੋ ਚੁੱਕੇ, ਪਰ ਅਸੀਂ ਇਦਾਂ ਦੀ ਸਰਕਾਰ, ਜਦੋਂ ਅਸੀਂ ਨੌਕਰੀ ਕਰਦੇ ਸੀ ਉਦੋਂ ਇਦਾਂ ਦੀ ਸਰਕਾਰ ਨਹੀਂ ਦੇਖੀ। ਹੁਣ ਅਸੀਂ ਚਲੋ ਸਰਕਾਰ 'ਚ ਤਾਂ ਨਹੀਂ ਕੰਮ ਕਰ ਸਕਦੇ, ਪਰ ਅਸੀਂ ਪਾਰਟੀ ਲਈ ਜ਼ਰੂਰ ਕੋਈ ਸੇਵਾ ਕਰਨਾ ਚਾਹੁੰਦੇ ਹਾਂ, ਤਾਂ ਉਹਨੇ ਜੁਆਇਨ ਕੀਤਾ। ਇਦਾਂ ਹੀ ਮੇਰੇ ਹਲਕੇ 'ਚ ਇੱਕ ਪਿੰਡ ਦੇ ਪੂਰੇ ਨੌਜਵਾਨ ਜਿਹੜੇ ਆ, ਸਭ ਪਿੰਡ ਦਾ ਕੋਈ ਵੀ ਘਰ ਇਦਾਂ ਨਹੀਂ ਜਿਹਦਾ ਨੌਜਵਾਨ ਆ, ਉਹ ਕਹਿੰਦੇ ਜੀ ਅਸੀਂ ਕਰਨਾ ਚਾਹੁੰਦੇ, ਤੇ ਅਸੀਂ ਮਾਨ ਸਾਹਿਬ ਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਅਸੀਂ ਆਪਣੇ ਸਾਰੇ ਬਜ਼ੁਰਗਾਂ ਨੂੰ ਕਹਿ ਦਿੱਤਾ ਵੀ ਇਸ ਵਾਰੀ ਤੁਸੀਂ ਰਜ਼ਾਮੰਦੀ ਨਾਲ ਸਾਡੀ ਪੰਚਾਇਤ ਬਣੂਗੀ, ਅਸੀਂ ਸਾਰੇ ਪਿੰਡ ਦੇ ਕੰਮ ਕਰਾਵਾਂਗੇ। ਤੇ ਸੋਚ ਦੀ ਤਬਦੀਲੀ ਹੋ ਰਹੀ ਹੈ। ਇਦਾਂ ਹੀ ਜਿਵੇਂ ਛਾਬੜਾ ਸਾਹਿਬ ਨੇ ਜੁਆਇਨ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸੇਖੋਂ ਸਾਹਿਬ, ਬਹੁਤ ਸਾਰੇ ਜਿਹੜੇ ਲੋਕ ਆ ਜੁਆਇਨ ਕਰਨ।
ਆਮ ਆਦਮੀ ਪਾਰਟੀ ਜੁਆਇਨ ਕੀਤੀ।
ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਸੀਐਮ ਸਾਹਿਬ ਨੇ, ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਮੈਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ। ਬਾਕੀ ਮੰਤਰੀ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਬਹੁਤ ਕੁਝ ਦੱਸਿਆ, ਉਹਨਾਂ ਤੋਂ ਬਾਅਦ ਮੇਰਾ ਬੋਲਣਾ ਜ਼ਿਆਦਾ ਵਾਜਬ ਨਹੀਂ ਤੇ ਕੋਈ ਨਹੀਂ, ਫਿਰ ਇੱਕ ਅੱਧੇ ਦਿਨ ਚ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਸਭ ਕੁਝ ਦੱਸੂ। ਧੰਨਵਾਦ।
ਵਿਜੇ ਜੀ, ਅਕਾਲੀ ਦਲ ਨੂੰ ਛੱਡਣ ਦਾ ਕੀ ਕਾਰਨ ਦੱਸ?
ਸਰ, ਕਾਰਨ ਬਸ ਥੋੜਾ ਜਿਹਾ ਆਪਣੇ ਆਪ ਨੂੰ ਉੱਤੇ ਅਨਸਿਕਿਉਰ ਫੀਲ ਕਰ ਰਿਹਾ ਸੀ, ਇਸ ਕਰਕੇ ਮੈਂ ਅਕਾਲੀ ਦਲ।
ਉਧਰ ਹੈ, ਹਾਂ, ਪਿੱਛੇ ਜੋ ਹੋ ਜਾਓ, ਮੈਂ ਪਿੱਛੇ ਬਈ। ਮੇਰੇ ਤੋਂ ਬਈ ਕਰ ਦੇ।
ਐਮਸੀ ਸਾਹਿਬ ਲੰਘ ਲੈਣ ਦੋ ਯਾਰ, ਐਮਸੀ ਸਾਹਿਬ।
ਐਮਸੀ।
Welcome, ਬਹੁਤ ਸਵਾਗਤ ਹੈ ਤੁਹਾਡਾ।
ਕਰ।